ਹਾਂਜੀ, ਜੋ ਦਿਵਾਨ ਢੋਡਰ ਮੱਲ ਚੈਰੀਟੇਬਲ ਟਰੱਸਟ ਵੱਲੋਂ ਸਾਡੇ ਗ੍ਰੰਥੀ ਸਿੰਘ ਬਾਬਾ ਧਰਮ ਸਿੰਘ ਜੀ ਨੂੰ, ਜੋ ਕਿ ਇੱਕ ਬੇਰੁਜ਼ਗਾਰ ਸੀ, ਰੁਜ਼ਗਾਰ ਚਲਾਉਣ ਲਈ ਪਿਛਲੇ ਦਿਨੀਂ ਕੁਝ ਮਾਲੀ ਸਹਾਇਤਾ ਦੇ ਕੇ ਗਏ ਸੀਗੇ। ਅੱਜ ਸਾਡੇ ਬਾਬਾ ਧਰਮ ਸਿੰਘ ਜੀ ਨੇ ਉਹ ਸਹਾਇਤਾ ਦੇ ਨਾਲ ਇੱਕ ਆਟੋ ਖਰੀਦਿਆ ਗਾ, ਤਾਂ ਕਿ ਉਹ ਆਪਣਾ ਰੁਜ਼ਗਾਰ ਚਲਾ ਸਕੇ ਅਤੇ ਆਪਣੇ ਬੱਚੇ ਪਾਲ ਸਕੇ। ਤੇ ਆਟੋ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ। ਸਾਡੇ ਬਾਬਾ ਧਰਮ ਸਿੰਘ ਜੀ ਨਾਲ ਇਸ ਸੰਬੰਧੀ ਅਸੀਂ ਗੱਲਬਾਤ ਕਰਦੇ ਹਾਂ। ਹਾਂ ਬਾਬਾ ਜੀ, ਜੋ ਤੁਹਾਨੂੰ ਦਿਵਾਨ ਢੋਡਰ ਮੱਲ ਚੈਰੀਟੇਬਲ ਟਰੱਸਟ ਵੱਲੋਂ ਇੱਕ ਆਟੋ ਲੈਣ ਲਈ ਜਾਂ ਤੁਹਾਡਾ ਰੁਜ਼ਗਾਰ ਚਲਾਉਣ ਲਈ ਸਹਾਇਤਾ ਕੀਤੀ ਸੀਗੀ, ਜਿਹਦੇ ਨਾਲ ਤੁਸੀਂ ਆਟੋ ਖਰੀਦਿਆ ਗਾ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਟੋ।
ਦਿਵਾਨ ਢੋਡਰ ਮੱਲ ਚੈਰੀਟੇਬਲ ਟਰੱਸਟ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਗਾ ਤੇ ਜਿੰਨੇ ਵੀ NRI ਵੀਰ ਨੇ ਜਿਨ੍ਹਾਂ ਨੇ ਮੇਰੀ ਸਹਾਇਤਾ ਕੀਤੀ ਹੈਗੀ, ਤੇ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਸਾਰਿਆਂ ਦਾ। ਤੇ ਜੋ ਵੀ ਮੈਂ ਸੰਸਥਾ ਨੂੰ ਮੈਂ ਵਿਸ਼ਵਾਸ ਦਿਵਾਉਣਾ ਗਾ ਕਿ ਜੋ ਵੀ ਤੁਹਾਡੇ ਵੱਲੋਂ ਮੈਨੂੰ ਦਿੱਤਾ ਗਿਆ ਰੁਜ਼ਗਾਰ ਹੈਗਾ ਮੇਰੇ ਬੱਚੇ ਪਾਲਣ ਖਾਤਰ, ਤੇ ਮੈਂ ਇਹਨੂੰ ਬੇਅਰਥ ਨਹੀਂ ਜਾਣ ਦੇਊਂਗਾ। ਮੈਂ ਇਹਨੂੰ ਕੰਮ ਕਰਕੇ ਦਿਖਾਊਂਗਾ ਤੇ ਸੰਸਥਾ ਦੇ ਲਈ ਮੈਂ ਜੋ ਵੀ ਮੈਥੋਂ ਧੰਨਵਾਦ ਹੋ ਸਕੇਗਾ, ਮੈਂ ਧੰਨਵਾਦ ਸਾਰਿਆਂ ਦਾ ਕਰੂੰਗਾ। ਤੇ ਮੈਂ ਦਿਲੋਂ ਸਲੂਟ ਕਰਦਾ ਗਾ ਸਾਰੀ ਸੰਗਤ ਨੂੰ ਤੇ NRI ਵੀਰਾਂ ਨੂੰ, ਤੇ ਜਿਨ੍ਹਾਂ ਨੇ ਮੇਰੇ ਲਈ ਇੰਨਾ ਕੁਛ ਕਰਕੇ ਦਿੱਤਾ, ਤੇ ਇਹਨੂੰ ਬੇਅਰਥ ਨਹੀਂ ਜਾਣ ਦੇਊਂਗਾ। ਮੈਂ ਰੁਜ਼ਗਾਰ ਚਲਾਊਂਗਾ, ਮੇਰੇ ਬੱਚੇ ਪਾਲੂੰਗਾ। ਤੇ ਮੈਂ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਵੀ ਮੈਨੂੰ ਸੰਸਥਾ ਨੇ ਦੁਬਾਰਾ ਜਨਮ ਦਿੱਤਾ ਗਾ। ਮੈਂ ਕੰਮ ਤੋਂ ਬੇਰੁਜ਼ਗਾਰ ਬੈਠਾ ਸੀਗਾ, ਕਿਸੇ ਨੇ ਵੀ ਮੇਰਾ ਹੱਥ ਨਹੀਂ ਪੱਲਾ ਫੜਿਆ ਨਹੀਂ ਸੀਗਾ। ਸੰਸਥਾ ਨੂੰ ਮੈਂ ਬਹੁਤ ਸੰਸਥਾ ਨੂੰ ਮੈਂ ਕਿਹਾ ਸੀਗਾ ਤੇ ਮੇਰੀ ਕਿਸੇ ਨੇ ਆਵਾਜ਼ ਨਹੀਂ ਸੁਣੀ, ਮੇਰੀ ਬਾਂਹ ਨਹੀਂ ਫੜੀ। ਤੇ ਇਹਨਾਂ ਵੀਰਾਂ ਨੂੰ ਮੈਂ ਚੈਰੀਟੇਬਲ ਦਿਵਾਨ ਢੋਡਰ ਮੱਲ ਚੈਰੀਟੇਬਲ ਨੂੰ ਮੈਂ ਇੱਕ ਵਾਰ ਫੋਨ ਕੀਤਾ ਤੇ ਬਾਈ ਲੱਖਾ ਸਿੰਘ ਸੰਗਰ, ਲੱਖਾ ਸਿੰਘ ਚੂੜ ਚੱਕ, ਤੇ ਉਹਨਾਂ ਨੂੰ ਮੈਂ ਇੱਕ ਵਾਰ ਫੋਨ ਕੀਤਾ ਤੇ ਬਾਈ ਜੀ ਦੂਸਰੇ ਦਿਨ ਹੀ ਮੇਰੇ ਕੋਲੇ ਆ ਗਏ।
ਚੂੜ ਚੱਕ।
ਤੇ ਮੈਨੂੰ 15 ਦਿਨਾਂ ਦਾ ਟਾਈਮ ਦਿੱਤਾ ਸੀਗਾ ਤੇ 13 ਦਿਨਾਂ ਦੇ ਵਿੱਚ ਮੇਰੇ ਕੋਲੇ ਮੇਰਾ ਇਹ ਰੁਜ਼ਗਾਰ ਚਲਾ ਕੇ ਦੇ ਗਏ। ਤੇ ਬਾਈ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ NRI ਵੀਰਾਂ ਦਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੂੰ ਦੱਸ ਦਈਏ। ਚਲੋ। ਹਾਂਜੀ, ਦਿਵਾਨ ਢੋਡਰ ਮੱਲ ਚੈਰੀਟੇਬਲ ਟਰੱਸਟ ਵੱਲੋਂ ਜੋ ਪਿਛਲੇ ਦਿਨੀਂ ਸਾਡੇ ਗ੍ਰੰਥੀ ਸਿੰਘ ਬਾਬਾ ਧਰਮ ਸਿੰਘ ਜੀ ਦਾ ਰੁਜ਼ਗਾਰ ਚਲਾਉਣ ਲਈ ਉਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਗਈ ਸੀਗੀ, ਤੇ ਸਾਡੇ ਬਾਬਾ ਧਰਮ ਸਿੰਘ ਜੀ ਨੇ ਆਪਣਾ ਰੁਜ਼ਗਾਰ ਚਲਾਉਣ ਲਈ ਇੱਕ ਆਟੋ ਜਿਹੜਾ ਖਰੀਦਿਆ ਗਾ, ਤਾਂ ਕਿ ਉਹ ਆਪਣਾ ਰੁਜ਼ਗਾਰ ਚਲਾ ਸਕੇ, ਆਪਣੇ ਬੱਚੇ ਪਾਲ ਸਕੇ, ਆਪਣੇ ਪੈਰਾਂ ਸਿਰ ਖੜ੍ਹਾ ਹੋ ਸਕੇ। ਇਸ ਦੇ ਖੁਸ਼ੀ ਦੇ ਵਿੱਚ ਜਿਹੜਾ ਅੱਜ ਸਾਡੇ ਅੱਜ ਸਾਡੇ ਵਿਚਕਾਰ ਸਾਡੇ ਅੰਗਹੀਣ ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਬਠਿੰਡਾ ਤੋਂ ਹਰਮਨ ਸ਼ਰਮਾ ਜੀ, ਜੋ ਸਾਡੀ ਭੈਣ ਸਾਡੇ ਵਿਚਕਾਰ ਆਈ ਹੈ।
ਸਤਪਾਲ ਸਿੰਘ ਜੀ।
ਸਤਪਾਲ ਸਿੰਘ ਜੀ ਬਠਿੰਡਾ, ਰਾਜੂ ਖਿਆਲੀ ਵਾਲਾ ਜੀ, ਬਾਈ ਜੀਤ ਸਿੰਘ ਜੀ, ਮੱਖਣ ਸਿੰਘ ਜੀ ਸਾਡੇ ਵਿਚਕਾਰ ਪਹੁੰਚੇ ਨੇ। ਤੇ ਅੱਜ ਜੋ ਵੀਰ ਜੀ ਇਹ ਧਰਮ ਸਿੰਘ ਜੀ ਦੇ ਸਬੰਧ ਦੇ ਵਿੱਚ ਅਲੱਗ-ਅਲੱਗ ਵਿਚਾਰ ਨੇ ਜਿਹੜੇ ਇਹਨਾਂ ਨੂੰ ਸਹਾਇਤਾ ਦਿੱਤਾ ਤੇ ਦਿਵਾਨ ਢੋਡਰ ਮੱਲ ਚੈਰੀਟੇਬਲ ਟਰਸਟ ਦਾ ਧੰਨਵਾਦ ਜਿਹੜਾ ਕਰਦੇ ਰਹੇ ਨੇਗੇ। ਤੇ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਆ ਸਾਡੇ ਆਏ ਹੋਏ ਨੁਮਾਇੰਦਿਆਂ ਦਾ। ਹਾਂਜੀ ਬਾਈ, ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦਿਵਾਨ ਟੋਡਰ ਮੱਲ ਜੀ ਚੈਰੀਟੇਬਲ ਨੇ ਜੋ ਸਾਡੇ ਭਰਾ ਧਰਮ ਸਿੰਘ ਜੀ ਨੂੰ ਸਹਾਇਤਾ ਕੀਤੀ ਹੈ ਆਟੋ ਲੈਣ ਵਾਸਤੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਬਾਈ ਜੀ।
ਮੈਂ ਹਰਮਨ ਸ਼ਰਮਾ ਬਠਿੰਡੇ ਤੋਂ ਸੀਨੀਅਰ ਮੈਂਬਰ। ਅਸੀਂ ਹੈਰੀਟੇਬਲ ਟੇਬਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਧਰਮ ਭਾਈ ਦੀ ਇੰਨੀ ਮਦਦ ਕੀਤੀ ਜੀ, ਇਹਨਾਂ ਦੇ ਬਾਲ ਬੱਚਿਆਂ ਨੂੰ ਰੋਜੀ ਰੋਟੀ ਦਿੱਤੀ। ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੀ ਸੰਸਥਾ ਤੋਂ ਉੱਤੇ ਹੋ ਕੇ ਸਾਡੀ ਸੇਵਾ ਕੀਤੀ ਇਹਨਾਂ ਦੀ ਤੇ ਰੋਜੀ ਰੋਟੀ ਚਲਾਈ, ਤੇ ਬਹੁਤ ਦਿਲੋਂ ਸਲੂਟ ਆਈ ਤੁਹਾਨੂੰ ਜੀ ਸਾਡੇ ਵੱਲੋਂ।
ਹਾਂਜੀ, ਮੈਂ Harjinder Singh, handicapped help welfare association ਦੇ ਖਜ਼ਾਨਚੀ, ਜ਼ਿਲ੍ਹਾ ਮਾਨਸਾ। ਹਾਂਜੀ, ਜੋ ਦਿਵਾਨ ਢੋਡਰ ਮੱਲ ਚੈਰੀਟੇਬਲ ਟਰਸਟ ਵੱਲੋਂ ਸਾਡੇ ਗ੍ਰੰਥੀ ਸਿੰਘ ਬਾਬਾ ਧਰਮ ਸਿੰਘ ਜੀ ਨੂੰ ਮਾਲੀ ਸਹਾਇਤਾ ਕਰਕੇ ਉਹਨਾਂ ਨੂੰ ਰੁਜ਼ਗਾਰ ਦੇ ਸਿਰੇ ਕੀਤਾ ਗਾ, ਜਿਨ੍ਹਾਂ ਨਾਲ ਅਸੀਂ ਦਿਵਾਨ ਢੋਡਰ ਮੱਲ ਚੈਰੀਟੇਬਲ ਟਰਸਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਖਾਸ ਆਪਣੇ ਵੱਲੋਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਬਾਈਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਨਿਮਾਣੇ ਦੀ ਬਾਂਹ ਫੜੀ ਸੀ, ਕਿਉਂਕਿ ਬਾਬਾ ਜੀ ਬੇਰੁਜ਼ਗਾਰ ਸੀਗੇ। ਅੱਜ ਕੱਲ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਪਾਠੀਆਂ ਦੀ ਸੇਵਾ ਵੀ ਇਹਨਾਂ ਨੂੰ ਨਹੀਂ ਮਿਲ ਰਹੀ ਸੀਗੀ ਤੇ ਬਿਲਕੁਲ ਬੇਰੁਜ਼ਗਾਰ ਬੈਠੇ ਸੀਗੇ। ਤੇ ਬਾਈਆਂ ਨੇ ਜੋ ਆ ਕੇ ਦੀਵਾਨ ਮੱਲ ਢੋਡਰ,
ਦੀਵਾਨ
ਇੱਕ ਮਿੰਟ ਕੱਟੀ, ਦੀਵਾਨ ਢੋਡਰ ਮੱਲ ਚੈਰੀਟੇਬਲ ਟਰਸਟ ਦੇ ਕੱਲੇ ਕੱਲੇ ਮੈਂਬਰ ਦਾ ਅਤੇ ਜਿਨ੍ਹਾਂ ਸਾਡੇ NRI ਭਰਾਵਾਂ ਨੇ ਸਾਡੇ ਵੀਰ ਧਰਮ ਸਿੰਘ ਲਈ ਸਹਾਇਤਾ ਭੇਜੀ ਸੀ, ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜੀ। ਤੇ ਅਸੀਂ ਸੰਸਥਾ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡਾ ਵੀਰ ਆਪਣਾ ਰੁਜ਼ਗਾਰ ਚਲਾ ਕੇ ਆਪਣੇ ਪੈਰਾਂ ਸਿਰ ਖੜ੍ਹਾ ਹੋਵੇਗਾ ਤੇ ਅੱਗੇ ਤੋਂ ਕਦੇ ਵੀ ਮੰਗਣ ਦੀ ਨੌਬਤ ਸਾਡੇ ਵੀਰ ਨੂੰ ਨਾ ਆਵੇ। ਪਰਮਾਤਮਾ ਚੜ੍ਹਦੀਆਂ ਕਲਾ ਬਖਸ਼ੇ।